ਪਰਵਾਹ ਨਾ ਕਰਿਓ, ਫੰਡ ਦੀ ਪਰਵਾਹ ਨਾ ਕਰਿਓ। ਸੋ ਇਹ ਸਭ ਕਿੰਨਾਂ ਦੇ ਕਰਕੇ ਸੰਭਵ ਹੋਇਆ? ਸਿਮਰਨਜੀਤ ਸਿੰਘ ਮਾਨ ਜੀ ਦੇ ਕਰਕੇ। ਤੇ ਚਾਰ ਪਿੰਡ ਵਾਲਿਓ, ਉਹਨਾਂ ਵਿਰੋਧੀਆਂ ਨੂੰ ਆਪਣਾ ਆਪਾਂ ਹੁਣ ਦੱਸਣਾ, ਦੋਹੇ ਹੱਥ ਖੜੇ ਕਰਕੇ ਮੈਨੂੰ ਦੱਸ ਦਿਓ ਕਿ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ ਕਿ ਨਹੀਂ ਜਾਗਦੀਆਂ। ਸ਼ਹੀਦਾਂ ਦਾ ਪਿੰਡ ਆ, ਦੋਹੇ ਬਾਹਾਂ ਹੱਥਾਂ ਖੜੀਆਂ ਕਰਕੇ ਦੱਸ ਦਿਓ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਆ ਵਿਰੋਧੀ ਦੇਖ ਲੈਣ, ਹੁਣ ਵਿਰੋਧੀ ਦੇਖ ਲੈਣ, ਸਾਰਾ ਸੰਗਰੂਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਖੜਾ। ਤੇ ਜਿਹੜੇ ਪੁੱਛਦੇ ਸੀ ਕੀ ਦੇਣਾ, ਉਹ ਤੁਹਾਨੂੰ ਦੱਸਤਾ, ਜਾ ਕੇ ਉਹਨਾਂ ਮਾਵਾਂ ਤੋਂ ਪੁੱਛੋ ਜਿਨ੍ਹਾਂ ਨੇ ਜਿਨ੍ਹਾਂ ਮਾਵਾਂ ਦੇ ਪੁੱਤ ਬਚਾਇਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚਾੜਨਾ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਅਸੀਂ ਜੋ ਤੁਸੀਂ ਇਸ ਕੌਮ ਦੇ ਲਈ ਕੀਤਾ, ਸਾਡੀ ਕੌਮ ਦੇ ਲਈ ਕੀਤਾ, ਪੰਥ ਦੇ ਲਈ ਕੀਤਾ, ਜੋ ਤੁਸੀਂ ਸੰਘਰਸ਼ ਕੀਤਾ, ਉਹਦਾ ਕਰਜ਼ਾ ਅਸੀਂ ਸਾਰੀ ਜ਼ਿੰਦਗੀ ਨਹੀਂ ਉਤਾਰ ਸਕਦੇ। ਪਰ ਹਾਂ, ਅਸੀਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਐਤਕੀ ਫੇਰ ਅਸੀਂ ਪਾਰਲੀਮੈਂਟ ਦੀਆਂ ਪੌੜੀਆਂ ਜ਼ਰੂਰ ਚਾੜਾਂਗੇ। ਤੁਹਾਨੂੰ ਪਾਰਲੀਮੈਂਟ ਦੀਆਂ ਪੌੜੀਆਂ ਚਾੜਾਂਗੇ ਤਾਂ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਇਹਨਾਂ ਲੀਡਰਾਂ ਨੂੰ ਘੇਰੋ ਜਿਹੜੇ ਗੱਲਾਂ ਕਰਦੇ ਆ ਮਜ਼ਦੂਰਾਂ ਦੀਆਂ, ਗੱਲਾਂ ਕਰਦੇ ਆ ਕਿਸਾਨਾਂ ਦੀਆਂ, ਤੇ ਬਾਅਦ ਦੇ ਵਿੱਚ ਵੋਟਾਂ ਲੈ ਕੇ ਮੁੱਕਰ ਜਾਂਦੇ ਆ, ਫੇਰ ਕਹਿੰਦੇ ਆ ਤੂੰ ਕੌਣ ਤੇ ਮੈਂ ਕੌਣ। ਬਹੁਤ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ। ਚਾਹੇ ਆਪਾਂ ਭਗਵੰਤ ਮਾਨ ਦੀ ਗੱਲ ਕਰ ਲਈਏ, ਪਹਿਲੀ ਗੱਲ ਤਾਂ ਇਹ, ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਰਕਰ ਹੈਗਾ, ਮੈਨੂੰ ਇਹ ਤੇ ਤਰਸ ਬਹੁਤ ਆ ਰਿਹਾ। ਹੁਣ ਤਰਸ ਕਿਉਂ ਆ ਰਿਹਾ, ਤੁਸੀਂ ਇਹ ਵੀ ਗੱਲ ਸੁਣ ਲਓ। ਤੁਹਾਨੂੰ ਪਤਾ ਹੀ ਆ ਪਿਛਲੇ ਦਿਨੀ ਕਿੰਨੇ ਲੀਡਰ ਆ ਜਿਹੜੇ ਆਪਦੀਆਂ ਪਾਰਟੀਆਂ ਨੂੰ ਛੱਡ ਕੇ ਆਮ ਪਾਰਟੀ ਦੇ ਵਿੱਚ ਗਏ ਆ। ਤੇ ਇੱਕ ਲੀਡਰ ਤੋਂ ਕਾਰਨ ਪੁੱਛਿਆ ਗਿਆ, ਉਹਨੇ ਕਾਰਨ ਇਹ ਦੱਸਿਆ, ਕਹਿੰਦਾ ਮੈਂ ਆਪਦੀ ਪਾਰਟੀ ਦੇ ਲਈ ਦਿਨ ਰਾਤ ਇੱਕ ਕਰਤਾ, ਮੇਰੀ ਪਾਰਟੀ ਨੇ ਮੇਰੀ ਕਦਰ ਨਹੀਂ ਕੀਤੀ, ਮੈਨੂੰ ਐਮਪੀ ਦੀ ਟਿਕਟ ਨਹੀਂ ਦਿੱਤੀ, ਇਸ ਕਰਕੇ ਕਹਿੰਦਾ ਮੈਂ ਪਾਰਟੀ ਛੱਡਣ ਦਾ ਫੈਸਲਾ ਲਿਆ। ਤੇ ਉਸ ਐਮਪੀ ਨੂੰ ਜਾ ਕੇ ਪੁੱਛੋ ਵੀ ਜੇ ਤੈਨੂੰ ਟਿਕਟ ਨਹੀਂ ਦਿੱਤੀ, ਤੂੰ ਰੋਣ ਲੱਗ ਗਿਆ, ਤੂੰ ਪਾਰਟੀ ਬਦਲ ਲਈ, ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਰੁਜ਼ਗਾਰ ਦੇ ਲਾਰੇ ਲਾਏ ਆ, ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ ਬਈ?
ਉਹਨਾਂ ਦਾ ਜਾ ਕੇ ਹਾਲ ਪੁੱਛੋ ਤੁਸੀਂ। ਤੇ ਅਗਲੀ ਗੱਲ, ਆਮ ਪਾਰਟੀ ਦੇ ਵਰਕਰਾਂ ਤੇ ਤਰਸ ਕਿਉਂ ਆ ਰਿਹਾ, ਉਹ ਵੀ ਸੁਣ ਲਓ। ਦੇਖੋ, ਦੂਜੀਆਂ ਪਾਰਟੀਆਂ ਦੇ ਵਿੱਚੋਂ ਲੀਡਰ ਆਮ ਪਾਰਟੀ 'ਚ ਜਾ ਕੇ ਬਣੀ ਜਾਂਦੇ ਆ ਖਾਸ, ਤੇ ਆਮ ਪਾਰਟੀ ਦੇ ਵਰਕਰ ਫੇਰ ਵਿਚਾਰੇ ਆਮ ਦੇ ਆਮ, ਜਿਹੜੇ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਧੱਕੇ ਖਾਂਦੇ ਰਹੇ, ਪਿੱਛੋਂ ਆਪਦੀਆਂ ਜਨਾਨੀਆਂ ਤੋਂ ਗਾਲਾਂ ਖਾਂਦੇ ਰਹੇ। ਉਹਨਾਂ ਦੀਆਂ ਘਰ ਵਾਲੀਆਂ ਵੀ ਰੋਕਦੀਆਂ ਹੋਣਗੀਆਂ ਵੀ ਨਾ ਜਾ ਇਹਨਾਂ ਦੇ ਪਿੱਛੇ, ਨਾ ਜਾ, ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਤੇ ਅੱਜ ਉਹ ਗੱਲਾਂ ਸੱਚੀਆਂ ਵੀ ਹੋ ਗਈਆਂ। ਠੀਕ ਹੈ ਜੀ। ਉਹਨਾਂ ਵਰਕਰਾਂ ਨੂੰ ਪੁੱਛੋ ਵੀ ਤੁਹਾਨੂੰ ਇੰਨਾ ਇੰਨਾ ਟਾਈਮ ਹੋ ਗਿਆ, ਤੁਸੀਂ ਇਹਨਾਂ ਦੇ ਪਿੱਛੇ ਤੁਰੇ ਫਿਰਦੇ ਸੀ, ਵੀ ਪੱਟੂਓ ਤੁਸੀਂ ਤਾਂ ਫੇਰ ਉੱਥੇ ਦੇ ਉੱਥੇ ਹੀ ਹੋ। ਸੋ ਮੈਂ ਭਗਵੰਤ ਮਾਨ ਸਾਹਿਬ ਦੇ ਅੱਗੇ ਬੇਨਤੀ ਕਰਦਾ ਵੀ ਆਪਦੇ ਵਰਕਰਾਂ ਦੇ ਨਾਲ ਇੰਨੀ ਮਾੜੀ ਨਾ ਕਰੋ। ਦੂਜੀਆਂ ਪਾਰਟੀਆਂ ਦੇ ਵਿੱਚੋਂ ਲੀਡਰ ਲਿਆ ਲਿਆ ਕੇ ਤੁਸੀਂ ਉਹਨਾਂ ਨੂੰ ਖਾਸ ਕਰੀ ਜਾਂਦੇ ਹੋ, ਆਪਦੇ ਵਰਕਰਾਂ ਨੂੰ ਕਿਸੇ ਗਲੀ ਗੁਲੀ ਦਾ ਪ੍ਰਧਾਨ ਹੀ ਲਾ ਦਿਓ ਤੁਸੀਂ। ਉਹਨਾਂ ਦੇ ਉੱਪਰ ਵੀ ਮਾੜਾ ਮੋਟਾ ਸੋਚੋ। ਤੇ ਬਾਕੀ ਹੁਣ ਸਾਡੇ ਲੋਕ ਆ ਜਿਹੜੇ ਉਹ ਸਮਝਦਾਰ ਹੋ ਚੁੱਕੇ ਆ, ਉਹਨਾਂ ਨੂੰ ਪਤਾ ਲੱਗ ਚੁੱਕਿਆ। ਹੁਣ ਮੇਰਾ ਵੀਰ, ਨੌਜਵਾਨਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ, ਬਜ਼ੁਰਗੋ, ਸਾਡੀਆਂ ਭੈਣਾਂ, ਮਾਵਾਂ, ਤੁਸੀਂ ਇਹਨਾਂ ਦੇ ਹੁਣ ਝਾਂਸੇ ਦੇ ਵਿੱਚ ਨਾ ਆ ਜਿਓ। ਮੈਂ ਪਿੰਡ ਪਿੰਡ ਜਾ ਕੇ, ਹਾਂ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਮੈਂ ਇਹ ਗੱਲ ਕਹੀ ਆ ਕਿ ਜਦੋਂ ਵੀ ਇਹ ਤੁਹਾਡੇ ਪਿੰਡ ਦੇ ਵਿੱਚ ਆਉਣ, ਇਹਨਾਂ ਨੂੰ ਸਵਾਲ ਕਰੋ ਵੀ ਜਦੋਂ ਮਜ਼ਦੂਰ ਆਪਦੇ ਹੱਕ ਮੰਗਦੇ ਸੀ ਪਿੰਡਾਂ ਦੇ ਵਿੱਚ ਆ ਕੇ, ਤਾਂ ਤੁਸੀਂ ਕਹਿੰਦੇ ਸੀ ਕਿ ਐਂ ਕਰ ਦਾਂਗੇ, ਉਹ ਕਰ ਦਾਂਗੇ। ਜਦੋਂ ਮਜ਼ਦੂਰਾਂ ਨੇ ਆਪਦੇ ਹੱਕ ਮੰਗੇ, ਤੁਸੀਂ ਉਹਨਾਂ ਨੂੰ ਬਦਲੇ ਦੇ ਵਿੱਚ ਡਾਂਗਾਂ ਦਿੱਤੀਆਂ। ਤੇ ਇੱਥੇ ਖੜ ਕੇ ਸਾਨੂੰ ਜਵਾਬ ਦਿਓ, ਜਵਾਬ ਮੰਗਿਓ ਤੁਸੀਂ ਉਹਨਾਂ ਤੋਂ। ਤੇ ਜਿਹੜੇ ਐਡੇ ਐਡੇ ਵਾਅਦੇ ਕਰਦੇ ਆ ਕਿ ਚੁਟਕੀਆਂ ਦੇ ਵਿੱਚ ਐਮਐਸਪੀ ਦਿੱਤੀ ਜਾਊਗੀ, ਉਹਨਾਂ ਨੂੰ ਵੀ ਸਵਾਲ ਕਰੋ ਕਿ ਚੁਟਕੀ ਮਾਰ ਕੇ ਤੁਸੀਂ ਐਮਐਸਪੀ ਦੇਣ ਦੀ ਗੱਲ ਕਰਦੇ ਸੀ, ਤੇ ਜਦੋਂ ਕਿਸਾਨ ਐਮਐਸਪੀ ਦੀ ਖਾਤਰ ਖਨੌਰੀ ਬਾਰਡਰ ਦੇ ਉੱਪਰ ਗਏ, ਸਾਡੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਕੁੱਟਿਆ ਗਿਆ, ਉਦੋਂ ਇਹਨਾਂ ਦੀਆਂ ਜੀਭਾਂ ਨੂੰ ਵੱਜ ਗਈ ਗੱਠ। ਉਦੋਂ ਕਿਸਾਨਾਂ ਦੀ ਗੱਲ ਕਿਹਨੇ ਕੀਤੀ? ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ। ਸ਼ੁਭਕਰਮਨ ਮੁੰਡਾ, ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ, ਕਿਸੇ ਨੇ ਸਾਰ ਨਹੀਂ ਲਈ। ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਬਿਆਨ ਵੀ ਦਿੱਤਾ ਹੋਵੇ ਕਿ ਭਾਈ ਸਾਡੇ ਨੌਜਵਾਨ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਸੀ, ਤੁਸੀਂ ਗੋਲੀਬਾਰੀ ਕਿਵੇਂ ਕਰ ਸਕਦੇ ਹੋ? ਕੀ ਸਾਨੂੰ ਹੁਣ ਇਹ ਵੀ ਹੱਕ ਨਹੀਂ ਹੈਗਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਦੇ ਹੱਕ ਮੰਗੀਏ? ਉਦੋਂ ਐਮਐਸਪੀ ਦੇਣ ਦੀਆਂ ਗੱਲਾਂ ਕਰਦੇ ਸੀ, ਹੁਣ ਤੁਸੀਂ ਦੱਸੋ, ਸਾਤੋਂ ਇਹ ਅਧਿਕਾਰ ਵੀ ਇਹਨਾਂ ਨੇ ਖੋਹ ਲਏ। ਇਹ ਤਾਂ ਚਾਹੁੰਦੇ ਆ ਕਿ ਬਸ ਅਸੀਂ ਚੁੱਪ ਕਰਕੇ ਘਰਾਂ ਦੇ ਵਿੱਚ ਬੈਠੇ ਰਹੀਏ, ਜੇ ਅਸੀਂ ਇਹਨਾਂ ਤੋਂ ਹੱਕ ਮੰਗਾਂਗੇ ਤਾਂ ਵੀ ਇਹ ਸਾਨੂੰ ਦਬਾਉਂਦੇ ਆ। ਦੇਖੋ ਤੁਸੀਂ, ਇੰਨੇ ਮੀਡੀਆ ਚੈਨਲ ਨੇ ਜਿਹੜੇ ਹੱਕਾਂ ਦੀ ਗੱਲ ਕਰਦੇ ਸੀ, ਪਹਿਲਾਂ ਤੁਸੀਂ ਦੇਖੋ ਭਾਨੇ ਸਿੱਧੂ ਨਾਲ ਕੀ ਕੁਛ ਹੋਇਆ।
ਚੈਨੀ ਚੋਰੀ ਦਾ ਪਰਚਾ ਪਾਤਾ। ਉਸ ਨੌਜਵਾਨ ਦੀ ਖਾਤਰ ਕੌਣ ਪਹੁੰਚਿਆ? ਸਰਦਾਰ ਸਿਮਰਨਜੀਤ ਸਿੰਘ ਮਾਨ। ਹੁਣ ਖਡੂਰ ਸਾਹਿਬ ਇਲਾਕੇ ਦੇ ਵਿੱਚੋਂ ਜਿਹੜੇ ਆ ਕਹਿੰਦੇ ਆ ਕਿ ਅਸੀਂ ਪੰਥ ਬਾਰੇ ਸੋਚਦੇ ਆ, ਸਾਰਿਆਂ ਨੇ ਆਪਦੇ ਲੀਡਰ ਖੜੇ ਕਰਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ। ਪਰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਪਤਾ ਲੱਗਿਆ ਵੀ ਉਧਰ ਪੰਥਕ ਬੰਦਾ ਜਿਹੜਾ ਸਾਡਾ ਨੌਜਵਾਨ ਪੰਥ ਦੀ ਖਾਤਰ ਜੇਲ੍ਹ ਦੇ ਵਿੱਚ ਗਿਆ, ਵੀ ਉਹਨੂੰ ਆਪਾਂ ਬਾਹਰ ਲੈ ਕੇ ਆਉਣਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਲੜ ਰਹੇ ਆ, ਜਦੋਂ ਹੀ ਇਹਨਾਂ ਨੇ ਆਪਦਾ ਲੀਡਰ ਪਿੱਛੇ ਖਿੱਚ ਲਿਆ, ਕਹਿੰਦੇ ਨਹੀਂ ਬਈ ਉਹ ਪੰਥ ਦੀ ਗੱਲ ਕਰਦਾ ਭਾਈ ਅੰਮ੍ਰਿਤਪਾਲ ਸਿੰਘ, ਆਪਾਂ ਉਹਦੇ ਵਿਰੋਧ ਦੇ ਵਿੱਚ ਆਪਦਾ ਬੰਦਾ ਨਹੀਂ ਖੜਾ ਕਰਨਾ। ਇਹ ਹੁੰਦਾ ਸਟੈਂਡ। ਆਏ ਨਹੀਂ ਵੀ ਜੇ ਇੱਕ ਪਾਰਟੀ ਦੇ ਵਿੱਚੋਂ ਟਿਕਟ ਨਹੀਂ ਮਿਲੀ ਦੂਜੀ 'ਚ ਜਾ ਵੜੋ। ਇਹ ਕੀ ਹੋਇਆ ਬਈ? ਅੱਜ ਕੱਲ ਤਾਂ ਸਾਈਕਲ ਦਾ ਵੀ ਸਟੈਂਡ ਹੈਗਾ, ਪੱਟੂਓ ਤੁਹਾਡਾ ਤਾਂ ਸਟੈਂਡ ਹੀ ਕੋਈ ਨਹੀਂ। ਤੇ ਸਾਡੇ ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾਗਾ, ਸਾਡੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੇਕਰ ਅਸੀਂ ਆਈਂ ਚੁੱਪ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਨਾਲ ਭਾਈ ਬਹੁਤ ਮਾੜੀ ਕਰਨਗੇ, ਸਾਡਾ ਘਰਾਂ ਦੇ ਵਿੱਚੋਂ ਨਿਕਲਣਾ ਬੰਦ ਕਰ ਦੇਣਗੇ। ਤੁਹਾਨੂੰ ਮੈਂ ਦੱਸਾਂ ਕਿੰਨੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਨਾਲ ਇਹ ਖੇਡੇ, ਚਾਹੇ ਸਿੱਧੂ ਮੂਸੇ ਵਾਲਾ ਹੋਵੇ, ਚਾਹੇ ਬਾਈ ਦੀਪ ਸਿੱਧੂ ਹੋਵੇ, ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਪਰ ਐਨਐਸਏ, ਚਾਹੇ ਸੰਦੀਪ ਨੰਗਲ ਅੰਬੀਆਂ ਵਾਲਾ ਹੋਵੇ, ਹਰ ਇੱਕ ਨੌਜਵਾਨ, ਕਿਹੜਾ ਨੌਜਵਾਨ ਆ ਇਹਨਾਂ ਨੇ ਨਹੀਂ ਛੱਡਿਆ। ਆਪਾਂ ਨਾ ਮੈਨੂੰ ਦੱਸੋ ਤੁਸੀਂ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ, ਪੰਜਾਬੀਅਤ ਦੀ ਖਾਤਰ ਬੋਲਦਾ, ਪੰਥ ਦੀ ਗੱਲ ਕਰਦਾ, ਇਹਨਾਂ ਨੇ ਉਹਨੂੰ ਬਖਸ਼ਿਆ ਹੋਵੇ? ਮੈਨੂੰ ਤੁਸੀਂ ਇੱਕ ਵੀ ਬੰਦੇ ਦਾ ਨਾਂ ਦੱਸ ਦਿਓ ਹੁਣ ਉੱਠ ਕੇ ਖੜੇ ਹੋ ਕੇ ਵੀ ਇੱਕ ਵੀ ਬੰਦਾ ਇਹਨਾਂ ਨੇ ਬਖਸ਼ਿਆ ਹੋਵੇ। ਅੱਛਾ, ਇਹ ਬੋਲ ਸਕਦੇ ਆ ਵਿਰੋਧੀ ਧਿਰਾਂ ਨੂੰ, ਇਹ ਪਿੰਡਾਂ ਦੇ ਵਿੱਚ ਜਾ ਕੇ ਭੰਡ ਸਕਦੇ ਆ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਖਿਲਾਫ ਬੋਲ ਸਕਦੇ ਆ। ਜਦੋਂ ਅਸੀਂ ਬੋਲਦੇ ਆ ਫੇਰ ਇਹਨਾਂ ਦੇ ਕਾਲਜੇ 'ਚ ਅੱਗ ਕਿਉਂ ਲੱਗਦੀ ਆ? ਫੇਰ ਇਹ ਕਿਉਂ ਸਾਡੇ ਚੈਨਲਾਂ ਨੂੰ ਬੰਦ ਕਰਦੇ ਆ? ਅੱਜ ਵੀ ਜੇ ਅਸੀਂ ਮੀਡੀਆ ਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਇੱਕ ਵੀ ਵੀਡੀਓ ਪਾਉਣੇ ਆ, ਜਦੋਂ ਹੀ ਉਹ ਚੈਨਲ ਬੰਦ ਕਰ ਦਿੱਤੇ ਜਾਂਦੇ ਆ ਜਾਂ ਥਾਣਿਆਂ ਦੇ ਵਿੱਚ ਸੱਦ ਕੇ ਨੌਜਵਾਨਾਂ ਨੂੰ ਖੱਜਲ ਕੀਤਾ ਜਾਂਦਾ ਗਾ। ਇਹ ਉਹ ਜਰਨੈਲ ਨੇ ਜਿਨ੍ਹਾਂ ਨੇ ਸਿੱਖ ਕੌਮ ਦੀ ਖਾਤਰ, ਸਾਡੀ ਖਾਤਰ ਆਪਦੇ ਨਹੁੰ ਪਟਵਾਲੇ, ਇੰਨਾ ਇਹਨਾਂ ਦੇ ਉੱਪਰ ਤਸ਼ੱਦਦ ਹੋਇਆ, ਦਾੜੇ ਨੂੰ ਪੁੱਟਿਆ ਗਿਆ, ਪਰ ਅੱਜ ਵੀ ਇਹ ਆਪਦੇ ਸਟੈਂਡ ਦੇ ਉੱਪਰ ਬਰਕਰਾਰ ਖੜੇ ਨੇ। ਕਿਉਂ? ਸਾਡੀ ਖਾਤਰ।
ਸੋ ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ, ਸਾਨੂੰ ਸਮਝਣੀਆਂ ਪੈਣਗੀਆਂ। ਜਦੋਂ ਵੀ ਤੁਸੀਂ ਅੱਜ ਰਾਤ ਨੂੰ ਰਾਤ ਦੀ ਰੋਟੀ ਖਾਣ ਤੋਂ ਬਾਅਦ ਸੌਣ ਲੱਗੇ, ਸੌਣ ਤੋਂ ਪਹਿਲਾਂ ਇੱਕ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਬਾਰੇ ਜ਼ਰੂਰ ਸੋਚਿਓ ਵੀ ਇਹ ਉਹ ਜਰਨੈਲ ਨੇ ਜਿਨ੍ਹਾਂ ਨੇ ਸਾਡੀ ਖਾਤਰ ਤਸ਼ੱਦਦ ਆਪਦੇ ਪਿੰਡੇ ਦੇ ਉੱਪਰ ਝੱਲਿਆ ਤੇ ਅੱਜ ਵੀ ਸਾਡੀ ਖਾਤਰ ਇਹ ਲੜ ਰਹੇ ਨੇ। ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਇਕੱਲੇ ਨੇ ਜਿਹੜੇ ਵਿਰੋਧੀਆਂ ਦੇ ਨਾਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਆ। ਇਹ ਭਗਵੰਤ ਮਾਨ ਵਾਂਗੂ ਮੰਗਤੇ ਨਹੀਂ। ਭਗਵੰਤ ਮਾਨ ਕਹਿੰਦਾ ਹਲੇ ਮੈਨੂੰ ਕਹਿੰਦਾ ਤੇਰਾ ਹੱਥ ਹੋਰ ਦਿਓ, ਵੀ ਜਿਹੜੇ ਤੈਨੂੰ ਬਾਨਵੇਂ ਪਹਿਲਾਂ ਦਿੱਤੇ ਆ ਉਹ ਕਿੱਥੇ ਆ ਬਈ, ਉਹਨਾਂ ਤੋਂ ਕੰਮ ਲੈ ਲਾ। ਪਹਿਲਾਂ ਵੀ ਤਾਂ ਤੈਨੂੰ ਬਾਨਵੇਂ ਹੱਥ ਦਿੱਤੇ ਹੀ ਨੇ। ਤੇ ਆਮ ਪਾਰਟੀ ਦੀਆਂ ਪ੍ਰਾਪਤੀਆਂ ਸੁਣ ਲਓ। ਆ ਜਗਰਾਵਾਂ ਦੀ ਐਮਐਲਏ ਸਰਬਜੀਤ ਕੌਰ ਮਾਣੂਕੇ, ਇਲਜ਼ਾਮ ਕੀ ਆ? ਕੋਠੀ ਦੱਬ ਲਈ ਲੈ ਕਿਸੇ ਦੀ ਐਨ ਆਰ ਆਈ ਦੀ। ਜਦੋਂ ਖਬਰ ਮੀਡੀਆ ਦੇ ਵਿੱਚ ਆਈ ਫੇਰ ਉਹਨੂੰ ਕੋਠੀ ਛੱਡਣੀ ਵੀ ਪਈ। ਤੇ ਦੂਜਾ ਸੁਣ ਲਓ ਸਿੰਗਲਾ, ਉਹਦੇ ਤੇ ਰਿਸ਼ਵਤਖੋਰੀ ਦਾ ਇਲਜ਼ਾਮ ਆ। ਤੇ ਇੱਕ ਇਹਨਾਂ ਦਾ ਲੀਡਰ ਉਹ ਕਹਿੰਦਾ ਜੀ ਮੈਂ ਗਾਂ ਨੂੰ ਰਾਸ਼ਟਰੀ ਪੰਛੀ ਦਾ ਖਿਤਾਬ ਦਵਾਉਂਗਾ। ਇਹ ਇਹਨਾਂ ਦੀਆਂ ਪ੍ਰਾਪਤੀਆਂ ਨੇ। ਜਾਂ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਚੁਟਕਲੇ ਸੁਣਾ ਜਾਂਦੇ ਆ। ਮੈਨੂੰ ਇਹਨਾਂ ਦਾ ਇੱਕ ਵੀ ਤੁਸੀਂ ਕੰਮ ਦੱਸ ਦਿਓ। ਆ ਢਾਈ ਸਾਲ ਹੋ ਗਏ, ਇੱਕ ਹੀ ਬਸ ਇਹਨਾਂ ਨੇ ਗੱਲ ਦਵੱਲੀ ਹੋਈ ਆ, ਮੁਹੱਲਾ ਕਲੀਨਿਕ ਬਣਾ ਲਏ, ਮੁਹੱਲਾ ਕਲੀਨਿਕ ਬਣਾ ਲਏ, ਚਾਲੀ ਹਜ਼ਾਰ ਨੌਕਰੀਆਂ ਦੇਤੀਆਂ। ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਤਾਂ ਮੈਨੂੰ ਇਹਨਾਂ ਦੀਆਂ ਦਿਸੀਆਂ ਨਹੀਂ ਹਜੇ ਤੱਕ, ਪਰ ਚਾਲੀ ਲੱਖ ਨੌਜਵਾਨ ਨਸ਼ੇ ਦੇ ਨਾਲ ਤੜਫ ਤੜਫ ਕੇ ਮਰਦਾ ਹੋਇਆ ਸਾਨੂੰ ਜ਼ਰੂਰ ਦਿਸ ਗਿਆ। ਹਰ ਪਿੰਡ ਦੇ ਵਿੱਚ ਇਹਨਾਂ ਨੇ ਚਿੱਟਾ ਵਾੜਤਾ। ਇਹ ਪਤਾ ਕੀ ਚਾਹੁੰਦੇ ਨੇ ਨੌਜਵਾਨ? ਮੇਰੀ ਗੱਲ ਨੂੰ ਹੁਣ ਧਿਆਨ ਦੇ ਨਾਲ ਸੁਣ ਲੈਣ। ਇਹ ਕੀ ਚਾਹੁੰਦੇ ਨੇ ਮੈਂ ਤੁਹਾਨੂੰ ਦੱਸ ਦਿੰਨਾ। ਇਹ ਚਾਹੁੰਦੇ ਨੇ ਜਿਹੜੀ ਸਾਡੀ ਜਵਾਨੀ ਆ ਉਹ ਰੀਲਾਂ ਬਣਾਈ ਜਾਵੇ ਇੰਸਟਾਗ੍ਰਾਮ ਦੇ ਉੱਤੇ, ਗਾਣਿਆਂ ਦੇ ਉੱਪਰ ਨੱਚੀ ਜਾਵੇ, ਚਿੱਟੇ ਦੇ ਨਾਲ ਮਰੀ ਜਾਵੇ। ਇਹਨਾਂ ਨੂੰ ਕੋਈ ਕਿਸੇ ਦੀ ਪਰਵਾਹ ਨਹੀਂ, ਫੇਰ ਨਹੀਂ ਇਹ ਤੁਹਾਨੂੰ ਕੁਝ ਕਹਿੰਦੇ। ਪਰ ਜਦੋਂ ਤੁਸੀਂ ਆਪਦੇ ਹੱਕਾਂ ਦੀ ਗੱਲ ਕਰਨ ਲੱਗੇ, ਉਦਾਂ ਹੀ ਤੁਹਾਨੂੰ ਮਰਵਾਉਣ ਦੇ ਲਈ ਨਾ ਤਾਂ ਇਹਨਾਂ ਦੇ ਕੋਲ ਗੋਲੀਆਂ ਦੀ ਘਾਟ ਆ, ਨਾ ਇਹਨਾਂ ਦੇ ਕੋਲ ਟਰੱਕਾਂ ਦੀ ਘਾਟ ਆ, ਜਿਵੇਂ ਇਹਨਾਂ ਨੇ ਬਾਈ ਦੀਪ ਸਿੱਧੂ ਦੇ ਨਾਲ ਕੀਤਾ। ਸੋ ਇਸ ਕਰਕੇ ਸਾਨੂੰ ਲੋੜ ਆ ਅੱਜ ਵੀ ਇਕੱਠੇ ਹੋਣ ਦੀ ਤੇ ਅੱਜ ਵੀ ਇਹੋ ਜਿਹੇ ਜਰਨੈਲਾਂ ਨੂੰ ਸਪੋਰਟ ਕਰਨ ਦੀ ਜਿਹੜੇ ਅੱਜ ਵੀ ਸਾਰਾ ਕੁਝ ਦਾਅ ਤੇ ਲਾ ਕੇ ਸਾਡੀ ਖਾਤਰ ਖੜੇ ਨੇ, ਸਾਡੀ ਖਾਤਰ ਸੋਚਦੇ ਨੇ। ਸੋ ਇੰਨੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਹੋਈਆਂ ਭੁੱਲਾਂ ਦੀ ਖਿਮਾ ਜੀ। ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜ੍ਹ ਦੋ ਜੀ, ਪੜ੍ਹ ਦੋ, ਪਰਚੀ ਪੜ੍ਹ ਦੋ।
ਕਿਵੇਂ ਆਈ ਆ?
ਧੰਨਾ ਸਿੰਘ ਜੀ, ਧੰਨਾ ਸਿੰਘ ਸਾਈਕਲ ਦੇ ਪੁਰਾਣੇ ਅਣਵੰਡੇ ਭਾਰਤ 'ਚ ਹਿੰਦੁਸਤਾਨ ਭਾਰਤ 'ਚ ਜਾ ਕੇ
ਤੀਹ ਤੋਂ ਚੌਂਤੀ ਤੱਕ ਸਾਈਕਲ ਤੇ ਅਣਵੰਡੇ ਗੁਰੂ ਘਰਾਂ ਵਿੱਚ ਜਾ ਕੇ ਸਿੱਖ ਇਤਿਹਾਸ ਇਕੱਤਰ ਕੀਤਾ। ਹਾਂਜੀ। ਸੋ ਜੋ ਮੈਂ ਇਸ ਪਿੰਡ ਦੇ ਇਤਿਹਾਸ ਦੇ ਬਾਰੇ ਦੱਸਣ ਲੱਗਿਆ, ਮੇਰੀ ਮੀਡੀਆ ਨੂੰ ਬੇਨਤੀ ਆ ਕਿ ਇਸ ਕਲਿੱਪ ਨੂੰ ਦੁਨੀਆ ਭਰ ਦੇ ਵਿੱਚ ਜ਼ਰੂਰ ਪਹੁੰਚਾਇਆ ਜਾਵੇ, ਤਾਂ ਕਿ ਜੋ ਇਸ ਪਿੰਡ ਦੇ ਯੋਧੇ ਨੇ ਪੰਜਾਬ ਦੀ ਖਾਤਰ ਕੀਤਾ, ਸਿੱਖ ਕੌਮ ਦੀ ਖਾਤਰ ਕੀਤਾ, ਉਹ ਸਾਰੀ ਦੁਨੀਆ ਨੂੰ ਪਤਾ ਲੱਗ ਸਕੇ। ਪਿੰਡ ਚਾਂਗਲੀ ਦੇ ਇਤਿਹਾਸਕਾਰ ਸਰਦਾਰ ਧੰਨਾ ਸਿੰਘ ਜੀ ਨੇ ਉੱਨੀ ਸੌ ਤੀਹ ਤੋਂ ਉੱਨੀ ਸੌ ਚੌਂਤੀ ਤੱਕ ਸਾਈਕਲ ਤੇ ਅਣਵੰਡੇ ਭਾਰਤ ਦੇ ਗੁਰੂ ਘਰਾਂ ਵਿੱਚ ਜਾ ਕੇ ਸਿੱਖ ਇਤਿਹਾਸ ਇਕੱਤਰ ਕੀਤਾ। ਇਹ ਬਹੁਤ ਵੱਡੀ ਗੱਲ ਹੈ, ਸਿੱਖ ਇਤਿਹਾਸ ਇਕੱਤਰ ਕਰਕੇ ਉਸ ਇਤਿਹਾਸ ਨੂੰ ਆਪਣੇ ਸਾਹਮਣੇ ਲੈ ਕੇ ਆਉਣਾ, ਕਿਉਂਕਿ ਇਹ ਵੀ ਕੰਮ ਸਰਕਾਰ ਦੇ ਲਈ, ਜੋ ਇਹ ਕੰਮ ਕਰਦਾ, ਇਤਿਹਾਸ ਨੂੰ ਸਾਹਮਣੇ ਲੈ ਕੇ ਆਉਂਦਾ, ਸਰਕਾਰ ਦੀ ਨਿਗਾਹ ਦੇ ਵਿੱਚ ਉਹ ਵੀ ਬੰਦਾ ਜੋ ਅੱਤਵਾਦੀ ਆ। ਸਭ ਤੋਂ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਆ ਜੱਗੀ ਜੋਹਲ। ਉਹ ਮੁੰਡੇ ਦਾ ਨਾ ਤਾਂ ਅੱਜ ਤੱਕ ਸਰਕਾਰ ਨੇ ਕੋਈ ਕਸੂਰ ਦੱਸਿਆ ਵੀ ਉਸ ਮੁੰਡੇ ਦਾ ਕਸੂਰ ਕੀ ਆ, ਉਸ ਨੂੰ ਸਿੱਧੀ ਇਹਨਾਂ ਨੇ ਸਜ਼ਾ ਕਰਤੀ। ਉਸ ਮੁੰਡੇ ਦਾ ਕਸੂਰ ਇਹਨਾਂ ਨੇ ਇਹ ਕੱਢਿਆ ਕਿ ਉਹ ਮੁੰਡਾ ਜੱਗੀ ਜੋਹਲ ਸਾਡੇ ਨੌਜਵਾਨਾਂ ਨੂੰ ਜਾਗਰੂਕ ਕਰ ਰਿਹਾ ਸੀ, ਇਤਿਹਾਸ ਦੇ ਨਾਲ ਜੋੜ ਰਿਹਾ ਸੀ, ਦੱਸ ਰਿਹਾ ਸੀ ਸਾਡੇ ਨੌਜਵਾਨਾਂ ਨੂੰ ਕਿ ਸਾਡੇ ਨਾਲ ਕੀ ਕੁਛ ਹੋਇਆ, ਕਿਵੇਂ ਇਹਨਾਂ ਨੇ ਸਾਡੇ ਨਾਲ ਤਸ਼ੱਦਦ ਕੀਤਾ। ਕਿਉਂਕਿ ਜੋ ਤੁਸੀਂ ਆਪਦੇ ਫੋਨਾਂ ਦੇ ਉੱਪਰ ਉੱਨੀ ਸੌ ਚੁਰਾਸੀ ਦੀਆਂ ਵੀਡੀਓ ਦੇਖਦੇ ਹੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੀਆਂ ਫੋਟੋਆਂ ਦੇਖਦੇ ਹੋ, ਤਸਵੀਰਾਂ ਦੇਖਦੇ ਹੋ, ਇਹ ਸਭ ਉਸ ਨੌਜਵਾਨ ਜੱਗੀ ਜੋਹਲ ਦੇ ਕਰਕੇ ਆ। ਇਸੇ ਕਰਕੇ ਉਹ ਮੁੰਡਾ ਅੱਜ ਜੇਲ੍ਹ ਦੇ ਵਿੱਚ ਬੈਠਾ ਤੇ ਸਰਕਾਰਾਂ ਦੱਸ ਨਹੀਂ ਰਹੀਆਂ ਕਿ ਉਹਦਾ ਕੀ ਦੋਸ਼ ਆ। ਹੁਣ ਸਰਕਾਰਾਂ ਜਵਾਬ ਦੇਣ ਕਿ ਉਹਦਾ ਦੋਸ਼ ਇਹ ਆ ਕਿ ਉਹ ਸਾਡੇ ਨੌਜਵਾਨਾਂ ਨੂੰ ਇਤਿਹਾਸ ਦੇ ਨਾਲ ਜੋੜ ਰਿਹਾ, ਕਿ ਉਹਦਾ ਦੋਸ਼ ਇਹ ਆ ਕਿ ਉਹ ਸਾਡੇ ਨੌਜਵਾਨਾਂ ਨੂੰ ਦੱਸ ਰਿਹਾ ਕਿ ਸਾਡੇ ਨਾਲ ਚੁਰਾਸੀ ਦੇ ਵਿੱਚ ਇਹ ਕੁਛ ਹੋਇਆ। ਪਰ ਨਹੀਂ, ਜਿਹੜਾ ਨੌਜਵਾਨ ਇਤਿਹਾਸ ਦੇ ਨਾਲ ਸਾਡੇ ਨੌਜਵਾਨਾਂ ਨੂੰ ਜੋੜੂਗਾ, ਜਿਹੜਾ ਨੌਜਵਾਨ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰੂਗਾ, ਉਹ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦਾ ਹੀ ਰੜਕਦਾ। ਸੋ ਇਸੇ ਕਰਕੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਕਿ ਐਤਕੀ ਫੇਰ ਆਪਾਂ ਰਿਕਾਰਡ ਤੋੜ ਵੋਟਾਂ ਨੇ ਜਿਹੜੀਆਂ ਉਹ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਪਾਉਣੀਆਂ ਨੇ।
ਸੋ ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਜੀ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਸੋ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ, ਨੌਜਵਾਨ ਭੈਣਾਂ ਨੂੰ ਤੇ ਨੌਜਵਾਨਾਂ ਨੂੰ, ਕਿਉਂਕਿ ਇਸ ਨੌਜਵਾਨ ਦੀਆਂ ਜਿਹੜੀਆਂ ਗੱਲਾਂ ਨੇ ਸੱਚੀਆਂ ਗੱਲਾਂ ਨੇ, ਬਿਲਕੁਲ ਨਿਰੋਲ ਹੋ ਕੇ ਜਿਹੜੀਆਂ ਸੱਚਾਈ ਦੀਆਂ ਗੱਲਾਂ ਕੀਤੀਆਂ ਨੇ ਇਹਨਾਂ ਨੇ, ਸੋ ਆਪ ਜੀ ਦੇ ਸਾਹਮਣੇ ਰੱਖੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜੋ ਕਿ ਹੁਣ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਬੋਲਣ ਤੋਂ ਪਹਿਲਾਂ ਨਗਰ ਵੱਲੋਂ ਸਰਪੰਚ ਸਾਹਿਬ ਦੇ ਕੇ ਸਨਮਾਨ ਕੀਤਾ ਜਾਵੇਗਾ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਮੈਂਬਰ ਪਾਰਲੀਮੈਂਟ ਹਲਕਾ ਲੋਕ ਸਭਾ ਸੰਗਰੂਰ ਤੋਂ ਚੋਣ ਲੜ ਰਿਹਾ। ਬੋਲੇ ਸੋ ਨਿਹਾਲ। ਸੋ ਨਗਰ ਵੱਲੋਂ ਸਰਪੰਚ ਸਾਹਿਬ ਦੇ ਕੇ ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਆਪ ਜੀ ਨੂੰ ਸੰਬੋਧਨ ਕਰਨਗੇ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਨੌਜਵਾਨ ਲੀਡਰ ਰਫਤਾਰ ਸਿੰਘ ਨੇ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਕਿ ਅੱਜ ਕੱਲ੍ਹ ਪੰਜਾਬ ਤੇ ਇੰਡੀਆ ਦੇ ਵਿੱਚ ਕਿਹੋ ਜਿਹੀ ਸਿਆਸਤ ਹੋ ਰਹੀ ਹੈ, ਕਿਹੋ ਜਿਹਾ ਜ਼ੁਲਮ ਹੋ ਰਿਹਾ ਹੈ ਮਜ਼ਦੂਰਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਬੀਬੀਆਂ ਦੇ ਉੱਤੇ, ਤੇ ਇਸ ਨੂੰ ਆਪਾਂ ਨੇ ਜ਼ਰੂਰੀ ਤੌਰ ਦੇ ਉੱਤੇ ਠੀਕ ਕਰਨਾ ਪਊਗਾ। ਹੁਣ ਗੱਲ ਇਹ ਹੈ ਕਿ ਸਾਰੀਆਂ ਪਾਰਟੀਆਂ ਝੂਠੇ ਵਾਅਦੇ ਕਰ ਦਿੰਦੀਆਂ, ਜਿਵੇਂ ਰਫਤਾਰ ਸਿੰਘ ਨੇ ਦੇ ਦੱਸਿਆ। ਇੰਦਰਾ ਗਾਂਧੀ ਕਹਿੰਦੀ ਰੋਟੀ ਕੱਪੜਾ ਮਕਾਨ ਦਵਾਂਗੇ। ਇਹ ਕਾਂਗਰਸੀਆਂ ਨੂੰ ਪੁੱਛੋ ਕਿ ਕਿੱਥੇ ਹੈ ਗਰੀਬਾਂ ਦੇ ਲਈ ਇਹ ਜਿਹੜਾ ਇੰਦਰਾ ਗਾਂਧੀ ਨੇ ਤੋਹਫੇ ਦੇ ਕੇ ਗਈ ਹੈ। ਆ ਮੋਦੀ ਸਾਹਿਬ ਨੇ ਦਸ ਸਾਲ ਪਹਿਲਾਂ ਸਾਨੂੰ ਕਹਿਤਾ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ। ਕਿਹੜੀ ਨੌਕਰੀ ਹੈ ਜਿਹੜੀ ਇਸ ਪਿੰਡ ਦੇ ਵਿੱਚ ਆਈ ਹੋਵੇ? ਫੌਜੀ ਇਸ ਪਿੰਡ ਦੇ ਬੜੇ ਕਾਮਯਾਬ ਹੈ, ਪਰ ਜੇ ਇਹਨਾਂ ਨੇ ਆਪਣੇ ਬੱਚੇ ਭਰਤੀ ਕਰਨੇ ਹੋਣ, ਇਹ ਕਦੇ ਵੀ ਫੌਜ ਦੇ ਵਿੱਚ ਨਹੀਂ ਭਰਤੀ ਕਰਾਉਣਗੇ, ਕਿਉਂ ਕਰਕੇ ਹਿੰਦੂਤਵਾ ਨੇ ਹੁਣ ਇੱਕ ਕਾਨੂੰਨ ਬਣਾਤਾ ਕਿ ਫੌਜੀ ਦੀ ਜਿਹੜੀ ਨੌਕਰੀ ਹੈ ਸਿਰਫ ਚਾਰ ਸਾਲ ਦੀ ਹੋਊਗੀ। ਚਾਰ ਸਾਲ ਦੇ ਵਿੱਚ ਫੌਜੀ ਕਿਵੇਂ ਪਹਾੜ ਦਾ ਜੰਗ, ਜੰਗਲ ਦਾ ਜੰਗ, ਰੇਤਲੇ ਇਲਾਕੇ ਦਾ ਜੰਗ, ਸ਼ਹਿਰਾਂ ਦਾ ਜੰਗ, ਟੈਕਨੋਲੋਜੀ ਕਿਵੇਂ ਸਿੱਖ ਸਕਦਾ? ਇਹਦਾ ਮਤਲਬ ਹੈ ਕਿ ਉਸ ਵਿਚਾਰੇ ਚਾਰ ਸਾਲ ਦੇ ਟ੍ਰੇਨਿੰਗ ਦੇ ਫੌਜੀ ਨੂੰ ਸਿੱਧਾ ਦੁਸ਼ਮਣਾਂ ਦੀਆਂ ਬੰਦੂਕਾਂ ਦੇ ਅੱਗੇ ਸਾਹਮਣੇ ਕਰ ਦੇਣਗੇ ਤੇ ਉਹਨੂੰ ਚਿੱਤ ਕਰ ਦੇਣਗੇ। ਇਹ ਸਾਰੀਆਂ ਚੀਜ਼ਾਂ ਇੱਥੇ ਹੋ ਰਹੀਆਂ ਬੀਜੇਪੀ, ਆਰਐਸਐਸ, ਮੋਦੀ ਤੇ ਫਲਾਣੀ ਸਰਕਾਰ ਦੇ। ਹੁਣ ਮੋਦੀ ਸਾਹਿਬ ਕਹਿੰਦੇ ਆ ਕਿ ਜੇ ਮੈਂ ਇਲੈਕਸ਼ਨ ਜਿੱਤ ਗਿਆ, ਇੰਡੀਆ ਦਾ ਨਾਮ ਮੈਂ ਭਾਰਤ ਕਰ ਦੇਣਾ। ਭਾਰਤ ਤੋਂ ਬਾਅਦ ਕਹਿੰਦਾ ਇਹ ਹਿੰਦੂ ਰਾਸ਼ਟਰ ਬਣ ਜਾਊਗਾ। ਹੁਣ ਤੁਸੀਂ ਦੱਸੋ ਕਿ ਆਪਾਂ ਹਿੰਦੂ ਨਹੀਂ ਹੈ ਤੇ ਆਪਾਂ ਕਿਸੇ ਦੇ ਰਾਜ ਦੇ ਵਿੱਚ ਕਿਵੇਂ ਬਰਦਾਸ਼ਤ ਕਰਾਂਗੇ? ਜੇ ਆਪਣੇ ਭਰਾਵਾਂ ਹਿੰਦੂਆਂ ਨੂੰ ਕਹਿ ਦਈਏ ਕਿ ਖਾਲਿਸਤਾਨ ਅਸੀਂ ਮੰਗਦੇ ਹਾਂ, ਤਾਂ ਕਹਿੰਦੇ ਆ ਕਿ ਤੁਸੀਂ ਤਾਂ ਦਹਿਸ਼ਤਗਰਦ ਹੋ। ਜੇ ਦਹਿਸ਼ਤਗਰਦ ਹੋ ਤਾਂ ਮੋਦੀ ਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਆਜ਼ਾਦੀ ਦੀ ਗੱਲ ਸਿੱਖ ਕਰੂਗਾ, ਉਹਨੂੰ ਗੋਲੀ ਮਾਰ ਕੇ ਖਤਮ ਕਰ ਦੇਣਾ, ਬੇਸ਼ੱਕ ਇਸ ਮੁਲਕ ਦੇ ਵਿੱਚ ਹੋਵੇ, ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਹੋਵੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ ਹੈਗਾ, ਰਿਪੁਦਮਨ ਸਿੰਘ ਮਲਕ ਨੂੰ ਮਰਵਾ ਦਿੱਤਾ ਹੈਗਾ, ਫਿਰ ਸੁਖਦੂਲ ਸਿੰਘ ਨੌਜਵਾਨ ਮੁੰਡਾ ਸੀ ਮੋਗੇ ਦਾ, ਉਹਨੂੰ ਮਰਵਾਤਾ। ਬਰਤਾਨੀਆ ਦੇ ਵਿੱਚ, ਇੰਗਲੈਂਡ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਰੋਡੇ ਨੂੰ ਮਾਰਤਾ, ਤੇ ਇੱਥੇ ਹਰਿਆਣੇ ਦੇ ਵਿੱਚ ਆਪਣੇ ਵਿੱਚੋਂ ਗਿਆ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਤੇ ਨਾਲ ਲੱਗਦੇ ਮਾਨਸਾ ਦੇ ਵਿੱਚ ਮੂਸੇਵਾਲ ਨੂੰ ਮਰਵਾ ਦਿੱਤਾ। ਸੋ ਮੇਰਾ ਮਤਲਬ ਹੈ ਕਿ ਸਿੱਧੀਆਂ ਬੰਦੂਕਾਂ ਤੇ ਨਿਸ਼ਾਨੇ ਅੱਜ ਬੀਜੇਪੀ ਤੇ ਆਰਐਸਐਸ ਸਰਕਾਰ ਨੇ ਸਾਡੇ ਸਿੱਖਾਂ ਦੇ ਉੱਤੇ ਤਾਣ ਲਈਆਂ ਤਾਣ ਲਈਆਂ। ਇਹ ਨੌਜਵਾਨ ਨੇ ਦੱਸਿਆ ਕਿ ਕਿਵੇਂ ਬਾਰਡਰ ਦੇ ਉੱਤੇ ਜਿੱਥੇ ਕਿਸਾਨ ਬੈਠੇ ਹੈ, ਉਹਨਾਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਜਿਹੜੇ ਆਰਐਸਐਸ ਦੇ ਬਦਮਾਸ਼ ਸੀਗੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਈ ਸੀਗੀ। ਜਦੋਂ ਹਰਿਆਣਾ ਤੇ ਸੈਂਟਰ ਦੀ ਪੁਲਿਸ ਫਾਇਰਿੰਗ ਕਰ ਰਹੀ ਸੀਗੀ, ਉਹ ਉਸ ਦੀ ਛਾਂ ਦੇ ਵਿੱਚ ਘੁਸਪੈਠ ਕਰਤੀ ਆਪਣੇ ਜ਼ਿਮੀਂਦਾਰਾਂ ਦੇ ਵਿੱਚ ਤੇ ਸਾਰੇ ਜਿੰਨੇ ਵੀ ਟਰੈਕਟਰ ਸੀਗੇ, ਉਹਨਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ ਹੁਣ ਜੇ ਤੁਸੀਂ ਖੰਡ ਪਾ ਦੋਗੇ ਇੰਜਨ ਦੇ ਵਿੱਚ ਕੋਈ ਵੀ ਹੋਵੇ ਤੇ ਉਹ ਇੰਜਨ ਖਤਮ ਹੋ ਜਾਂਦਾ। ਕਰੋੜਾਂ ਰੁਪਇਆਂ ਦਾ ਸਾਡਾ ਨੁਕਸਾਨ ਕਰਤਾ, ਕਿਸਾਨ ਮਾਰਤੇ। ਤੇ ਮੇਰਾ ਮਤਲਬ ਹੈ ਕਿ ਉਹ ਸਿਰਫ ਮੰਗਦੇ ਸੀ ਆਪਣੇ ਹੱਕ, ਜਿਹੜਾ ਪਹਿਲਾਂ ਵੀ ਮੋਦੀ ਸਰਕਾਰ ਮੰਨੀ ਹੈ ਕਿ ਸਾਨੂੰ ਐਮਐਸਪੀ ਦਾ ਕਾਨੂੰਨ ਬਣਾ ਦਿਓ, ਜਿਹੜੇ ਕਰਜ਼ੇ ਹੈ ਗਰੀਬਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਤੇ ਕਿਸਾਨ ਮਜ਼ਦੂਰਾਂ ਦੇ, ਉਹ ਖਤਮ ਕਰ ਦਿਓ ਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰ ਦਿਓ। ਹੁਣ ਇਹ ਮੁਸ਼ਕਲ ਗੱਲ ਨਹੀਂ ਸੀ, ਜਦੋਂ ਕਿ ਵੱਡੇ ਵੱਡੇ ਜਿਹੜੇ ਸੇਠ ਹੈ ਉਹਨਾਂ ਦੇ ਅਰਬਾਂ ਕਰੋੜਾਂ ਰੁਪਏ ਉਹਨਾਂ ਦੇ ਜਿਹੜੇ ਕਰਜ਼ੇ ਸੀਗੇ ਉਹ ਮਾਫ ਕਰ ਦਿੱਤੇ ਹੈ। ਤੇ ਜੇ ਗਰੀਬਾਂ ਦੇ ਕਰ ਦਿੰਦੇ ਤਾਂ ਮੇਰਾ ਮਤਲਬ ਅੱਜ ਵੀ ਤੁਸੀਂ ਦੇਖੋ ਬਾਰਡਰ ਦੇ ਉੱਤੇ ਉਹ ਕਿਸਾਨ ਬੈਠੇ ਹੈ। ਸੋ ਆ ਛੋਟੇ ਵੀਰ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ। ਸਾਡੀ ਪਾਰਟੀ ਚਾਹੁੰਦੀ ਹੈ ਕਿ ਸਾਡੀਆਂ ਨੌਜਵਾਨ ਬੀਬੀਆਂ ਉਹਨਾਂ ਨੂੰ ਪੜ੍ਹਾਈ ਕਰਾਈ ਜਾਵੇ, ਜਿਹੜਾ ਕਿ ਵੱਡੇ ਹੋ ਕੇ ਉਹ ਕਿਸੇ ਦੇ ਉੱਤੇ ਨਿਰਭਰ ਨਾ ਰਹਿਣ, ਉਹ ਆਪਣੇ ਪੈਰਾਂ ਤੇ ਖੜਦੇ ਰਹਿਣ। ਇੱਥੇ ਬੀਬੀ ਮੰਨਤ ਕੌਰ ਮੇਰੇ ਨਾਲ ਆਏ ਹੈ, ਜਿਹੜੇ ਸਾਰੇ ਸੰਗਰੂਰ ਦੇ ਵਿੱਚ ਸਕਾਈ ਸਿਲਾਈ ਸਕੂਲ ਬਣਾ ਰਹੇ ਹੈ। ਜੇ ਸਿਲਾਈ ਸਕੂਲਾਂ ਦੇ ਵਿੱਚ ਭਰਤੀ ਹੋ ਜਾਓਗੇ, ਸਾਡੀ ਪਾਰਟੀ ਦੀ ਸਕੀਮ ਹੈ, ਕੋਈ ਪੈਸਾ ਉਹਦੇ ਵਿੱਚ ਨਹੀਂ ਲੱਗਦਾ, ਤਾਂ ਫੇਰ ਤੁਹਾਨੂੰ ਜੇ ਸਿਲਾਈ ਹੋ ਜੂਗੀ ਤਾਂ ਫੇਰ ਤੁਸੀਂ ਕਿਸੇ ਦੇ ਉੱਤੇ ਨਿਰਭਰ ਆਪਣੇ ਸਹੁਰਿਆਂ ਦੇ ਉੱਤੇ ਨਹੀਂ ਹੋਵੋਗੇ, ਹੋਰ ਕਿਸੇ ਦੇ ਉੱਤੇ ਨਹੀਂ ਹੋਵੋਗੇ। ਅੱਜ ਨਵਾਂ ਰਿਵਾਜ ਸ਼ੁਰੂ ਹੋ ਗਿਆ, ਬਾਹਰ ਤੋਂ ਲਾੜੇ ਆਉਂਦੇ ਹੈ, ਕਹਿੰਦੇ ਇੱਥੇ ਅਸੀਂ ਵਿਆਹ ਕਰਾਉਣਾ, ਵਿਆਹ ਕਰਾ ਲੈਂਦੇ ਹੈ ਤੇ ਫਿਰ ਬੀਬੀਆਂ ਨੂੰ ਇੱਥੇ ਛੱਡ ਜਾਂਦੇ ਹੈ। ਸੋ ਮੇਰਾ ਮਤਲਬ ਇਹੋ ਜਿਹਾ ਮਾਹੌਲ ਜਿਹੜਾ ਬਣਿਆ ਹੋਇਆ, ਇਸ ਨੂੰ ਖਤਮ ਕਰਨ ਦੇ ਲਈ ਸਾਡੀ ਪਾਰਟੀ ਬੀਬੀਆਂ ਦੇ ਉੱਤੇ ਪੂਰਾ ਨਿਸ਼ਾਨਾ ਰੱਖ ਰਹੀ ਹੈ ਕਿ ਇਹਨਾਂ ਦਾ ਕੁਛ ਨਾ ਕੁਛ ਫਿਊਚਰ ਤੇ ਅਗਾਂਹ ਦੇ ਲਈ, ਇਹਨਾਂ ਦੇ ਜੀਵਨ ਦੇ ਲਈ ਅਸੀਂ ਬਣਾ ਕੇ ਦਈਏ। ਹੁਣ ਉੱਤੋਂ ਚੀਜ਼ ਚੱਲਦੀ ਹੈ ਕਿ ਉੱਤੋਂ ਚੀਜ਼ ਜਿਹੜੀ ਚੱਲਦੀ ਹੈ ਉਹੀ ਥੱਲੇ ਲਾਗੂ ਹੁੰਦੀ ਹੈ। ਹੁਣ ਮੈਂ ਬੀਬੀਆਂ ਦੀ ਗੱਲ ਕਰਦਾ ਜਿਹੜੀਆਂ ਇੱਥੇ ਰਹਿ ਜਾਂਦੀਆਂ ਵਿਆਹ ਕਰਕੇ, ਪਰ ਸਾਡਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੈ, ਪੰਜਾਹ ਸਾਲ ਹੋ ਗਏ ਉਹਦੀ ਸ਼ਾਦੀ ਨੂੰ, ਉਹਨੇ ਇੱਕ ਦਿਨ ਆਪਣੀ ਘਰਵਾਲੀ ਘਰੇ ਨਹੀਂ ਵਸਾਈ ਹੈਗੀ। ਸੋ ਮੇਰਾ ਮਤਲਬ ਕਹਿਣ ਦਾ ਕਿ ਉੱਤੋਂ ਜੋ ਕੁਛ ਬਲਾ ਹੈਗੀ ਹੈ ਉਹ ਥੱਲੇ ਨੂੰ ਆ ਰਹੀ ਹੈ ਤੇ ਸਾਡੀ ਪਾਰਟੀ ਹੈ ਜਿਹੜੀ ਗਰੀਬਾਂ ਦੇ, ਕਿਸਾਨਾਂ ਦੇ, ਬੀਬੀਆਂ ਦੇ, ਬੱਚਿਆਂ ਦੇ ਹੱਕ ਦੇ ਵਿੱਚ ਹੈ ਤੇ ਅਸੀਂ ਤੁਹਾਡਾ ਜੀਵਨ ਵਧੀਆ ਬਣਾਉਣਾ ਚਾਹੁੰਦੇ ਹਾਂ। ਅਸੀਂ ਕੋਈ ਝੂਠੇ ਵਾਅਦੇ ਨਹੀਂ ਕਰਦੇ। ਹੁਣ ਤੇਰਾਂ ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਸਾਡੇ ਨੁਮਾਇੰਦੇ ਖੜੇ ਹੈ, ਚੰਡੀਗੜ੍ਹ ਦੀ ਸੀਟ ਤੇ ਵੀ ਖੜੇ ਹੈ, ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਕਰਨਾਲ ਤੇ ਕੁਰੂਕਸ਼ੇਤਰ ਤੋਂ ਵੀ ਖੜੇ ਹੈ, ਜਿਹਦਾ ਮਤਲਬ ਹੈ ਕਿ ਤੁਹਾਨੂੰ ਹੁਣ ਪੂਰੀ ਛੁੱਟੀ ਹੈ ਕਿ ਅਕਾਲੀ ਦਲ ਅੰਮ੍ਰਿਤਸਰ, ਦੇ ਨੁਮਾਇੰਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜੋ, ਜਿੱਥੇ ਅੱਖ ਨਾਲ ਅੱਖ ਮਿਲਾ ਕੇ ਹੁਕਮਰਾਨਾਂ ਨਾਲ ਗੱਲ ਕਰ ਸਕੀਏ ਕਿ ਤੁਸੀਂ ਸਾਡੇ ਜਿਹੜੇ ਵਾਅਦੇ ਕੀਤੇ ਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇੱਕ ਵੀ ਪੂਰਾ ਨਹੀਂ ਕੀਤਾ। ਤਾਂ ਸਤਿਕਾਰਯੋਗ ਸਾਧ ਸੰਗਤ ਜੀ, ਤਾਂ ਜਾ ਕੇ ਸਿਆਸਤ ਨੂੰ ਸੰਭਾਲਿਆ ਜਾਣਾ, ਨਹੀਂ ਤਾਂ ਊਤ ਪਤੰਗ ਵਾਅਦੇ ਕਰਦੇ ਰਹਿਣਗੇ ਤੇ ਆਪਾਂ ਗਲਤ ਵੋਟਾਂ ਪਾਉਂਦੇ ਰਹਾਂਗੇ। ਸੋ ਮੈਂ ਆਸ ਕਰਦਾ ਕਿ ਐਤਕੀ ਵਾਰੀ ਤੁਸੀਂ ਬਿਲਕੁਲ ਸੋਚ ਸਮਝ ਕੇ ਆਪਣੀ ਵੋਟ ਪਾ ਕੇ ਅਕਾਲੀ ਦਲ ਅੰਮ੍ਰਿਤਸਰ ਦੇ ਪਾਰਲੀਮੈਂਟ ਦੇ ਮੈਂਬਰ ਭੇਜੋ, ਜਿਹਦੇ ਨਾਲ ਇਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਜਿਹੜੇ ਜਿਹੜੇ ਵਾਅਦੇ ਕੀਤੇ ਹੈ ਉਹ ਪੂਰੇ ਕਰਾਈਏ। ਇਹਨਾਂ ਸ਼ਬਦਾਂ ਦੇ ਨਾਲ ਜੀ ਆਇਆਂ ਨੂੰ, ਤੇ ਮੈਂ ਹੁਕਮ ਲੈਂਦਾ ਕਿ ਮੈਂ ਤੁਹਾਡੇ ਨਾਲ ਤੁਹਾਡੇ ਦਰਸ਼ਨ ਕੀਤੇ ਹੈ, ਮੈਨੂੰ ਬਹੁਤ ਅੱਛਾ ਲੱਗਿਆ।